I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it. I got facts over facts over tracks, this and that, spitting slow, spitting fast. I could roast, I could gas, think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious, mysterious, because you hide behind a fake exterior. Inferior, you know I'll always be a bit superior. Get off of me, this ain't no humble brag. I want you to hear words, you can say them back. I want you to feel free from the chains at last, and to believe in what you got, it was built to last.
ਤਸਵੀਰਾਂ ਤੁਹਾਨੂੰ ਨੂਰਮਹਿਲ ਤੋਂ ਦਿਖਾ ਰਹੇ ਹਾਂ ਇੱਕ ਜੈਕਾਰੇ ਦੇ ਨਾਲ ਜੀ। ਜੈਕਾਰਾ ਲਾਓ ਜੀ ਸਾਰੇ ਜਰਾ।
ਜੈਕਾਰਾ ਵੀਰ ਬਜਰੰਗੀ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਭੋਲੇ ਤੇਰੀ ਜੈ ਜੈਕਾਰ, ਭੋਲੇ ਤੇਰੀ ਜੈ ਜੈਕਾਰ।
ਬੋਲੇ ਤੇਰੀ ਜੈ ਜੈਕਾਰ ਦੇ ਜੈਕਾਰੇ ਲੱਗ ਰਹੇ ਨੇ। ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਅਮਰਨਾਥ ਯਾਤਰਾ ਜਾ ਰਹੀ ਹੈ ਜੀ। ਜੀ ਹਾਂ, ਵੀਹਵੀਂ ਅਮਰਨਾਥ ਯਾਤਰਾ ਅਸ਼ੋਕ ਸੰਧੂ ਨੰਬਰਦਾਰ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੀ ਵੀਹਵੀਂ ਬੱਸ ਯਾਤਰਾ ਅਮਰਨਾਥ ਦਰਸ਼ਨਾਂ ਨੂੰ ਜਾ ਰਹੀ ਆ। ਬੜੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਯਾਤਰਾ ਤੇ ਜਾਂਦੇ ਨੇ। ਅਸ਼ੋਕ ਸੰਧੂ ਨੰਬਰਦਾਰ ਜੀ, ਇਹਨਾਂ ਦੇ ਵੀ ਬਹੁਤ ਧੰਨਵਾਦੀ ਆ ਜਿਹੜੇ ਸੰਗਤ ਨੂੰ ਵੀਹਵੀਂ ਵਾਰ, ਲਗਾਤਾਰ ਵੀਹਵੀਂ ਵਾਰ ਲੈ ਕੇ ਜਾ ਰਹੇ ਨੇ। ਪਹਿਲੇ ਇਹਨਾਂ ਨਾਲ ਹੀ ਗੱਲਬਾਤ ਥੋੜੀ ਜਿਹੀ ਕਰਾਂਗੇ ਜੀ।
ਜੀ ਜੀ ਸਰ, ਜੈ ਸ਼ਿਵ ਸ਼ੰਕਰ ਜੀ।
ਜੀ ਸਰ। ਜੈ ਸ਼ਿਵ ਸ਼ੰਕਰ।
ਜੀ ਸਰ।
ਆ ਸਰ, ਵੀਹਵੀਂ ਬੱਸ ਯਾਤਰਾ ਲੈ ਕੇ ਜਾ ਰਹੇ ਹੋ, ਇੱਕ ਮੁਸਕਰਾਹਟ ਵੀ ਆ ਤੁਹਾਡੇ ਚਿਹਰੇ ਤੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਸਾਰੇ ਮੇਰੇ ਮਹਾਦੇਵ ਦੀ ਅਪਾਰ ਕਿਰਪਾ ਆ ਕਿ ਅਸੀਂ ਸਾਡਾ ਵੀਹਵਾਂ ਸਾਲ ਆ ਜੀ ਯਾਤਰਾ ਸੇਵਾਵਾਂ ਦਾ, ਔਰ ਕਦੇ ਵੀ ਇਹ ਸਾਲ ਮਿਸ ਨਹੀਂ ਹੋਇਆ ਜੀ।
ਜੀ।
ਜਿਹਦੇ ਕਰਕੇ ਜਿਹੜੇ ਤੁਸੀਂ ਮੁਸਕਰਾਹਟ ਦੀ ਗੱਲ ਕਰਦੇ ਆ, ਇਹਦਾ ਅਸਰ ਕਾਰਨ ਇਹ ਹੋਇਆ ਜੀ।
ਜੀ।
ਔਰ ਉਸ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਜਿਹੜੇ ਯਾਤਰੀ ਸਾਡੇ ਨਾਲ ਜੁੜੇ ਹੋਏ ਆ, ਉਹ ਜੁੜੇ ਹੋਏ ਨੇ। ਜਿਹੜੇ ਦਾਨਵੀਰ ਸੱਜਣ, ਚਾਹੇ ਉਹ ਸਾਡੇ ਦੇਸ਼ ਦੇ ਨੇ, ਚਾਹੇ ਉਹ ਵਿਦੇਸ਼ ਵਿੱਚ ਨੇ, ਉਹ ਵੀ ਸਾਡੇ ਨਾਲ ਜੁੜੇ ਹੋਏ ਆ। ਕੋਈ ਵੀ ਇੱਦਾਂ ਯਾਤਰੀ ਨਹੀਂ ਹੈ ਜਿਹਨੇ ਸਾਨੂੰ ਕਦੇ ਅਮਰਨਾਥ ਯਾਤਰਾ 'ਚ ਦਾਨ ਦੇਣ ਤੋਂ ਪਿੱਠ ਦਿਖਾਈ ਹੋਵੇ।
ਜੀ।
ਤੇ ਇਹ ਵੀ ਇੱਕ ਮਹਾਦੇਵ ਦੀ ਅਪਾਰ ਕਿਰਪਾ ਆ। ਔਰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ, ਜਿਨ੍ਹਾਂ ਜਿਨ੍ਹਾਂ ਵੀ ਸੱਜਣਾ ਨੇ ਅਮਰਨਾਥ ਯਾਤਰਾ ਵਿੱਚ ਦਾਨ ਦਿੱਤਾ, ਉਹਨਾਂ ਦੇ ਘਰ 'ਚ ਇੰਨੀਆਂ ਕੁ ਰੌਣਕਾਂ ਹੈਗੀਆਂ, ਉਹ ਜੇ ਉਹ ਇਹਨਾਂ ਵਿੱਚੋਂ ਇੱਕ ਅੱਧਾ ਬੰਦਾ ਸਾਡੇ ਕੋਲ ਹੋਵੇ, ਉਹ ਤੁਹਾਨੂੰ ਖੁਦ ਬਿਆਨ ਕਰ ਸਕਦਾ ਜੀ।
ਇੱਕ ਮੈਂ ਸੁਣ ਰਿਹਾ ਸੀ ਕਿ ਫੈਮਿਲੀ ਯਾਤਰਾ ਹੀ ਹੁੰਦੀ ਤੁਹਾਡੀ ਇਹ ਜਿਹੜੀ ਫੈਮਿਲੀ ਯਾਤਰਾ।
ਹਾਂ ਜੀ, ਬਿਲਕੁਲ ਬਿਲਕੁਲ, ਇਹ ਸਾਡੀ ਬਿਲਕੁਲ ਫੈਮਿਲੀ ਯਾਤਰਾ, ਅਨੁਸ਼ਾਸਿਤ ਅਨੁਸ਼ਾਸਿਤ ਫੈਮਿਲਾ ਯਾਤਰਾ ਸਾਡੀ ਹੈਗੀ ਆ। ਔਰ ਤੁਸੀਂ ਅੱਜ ਵੀ ਦੇਖੋਗੇ ਸਾਡੇ ਕੋਲ ਚੁਰਾਸੀ ਪਰਸਨ ਹੈਗੇ ਆ, ਯਾਤਰੀ ਹੈਗੇ ਆ, ਉਹਨਾਂ 'ਚ ਪੰਜਾਹ ਪਰਸੈਂਟ ਅੱਜ ਵੀ ਜਿਹੜੀ ਆ ਔਰਤਾਂ ਸ਼ਾਮਲ ਆ ਜੀ।
ਔਰ ਬੱਸ ਵੀ ਪੂਰੀ ਫੁੱਲ ਨਵੀਂ ਏਸੀ ਬੱਸ ਹੈ ਜੀ
ਬੱਸ ਜੀ, ਇਹ ਵੀ ਇੱਕ ਅਪਾਰ ਕਿਰਪਾ ਆ ਵੀ ਜਦੋਂ ਵੀ ਜਿਹੜਾ ਸਾਲ ਹੁੰਦਾ ਸਾਨੂੰ ਉਹੀ ਮਾਡਲ ਦੀ ਬੱਸ ਮਿਲ ਜਾਂਦੀ ਆ। ਜਿਹੜੀ ਇਹ ਬੱਸ ਹੈਗੀ, ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਬੱਸ ਆ। ਜਿਹੜੀ ਟੈਂਪੂ ਟਰੈਵਲ ਹੈਗੀ ਆ, ਉਹ ਸੌਰੀ ਦੋ ਹਜ਼ਾਰ ਪੱਚੀ ਦੀ, ਔਰ ਜਿਹੜੀ ਟੈਂਪੂ ਟਰੈਵਲਰ ਹੈਗੀ ਆ ਉਹ ਵੀ ਦੋ ਹਜ਼ਾਰ ਪੱਚੀ ਮਾਡਲ ਹੈ ਜੀ।
ਦੋ ਹਜ਼ਾਰ ਪੱਚੀ। ਜੀ ਜੀ ਸਰ, ਕਦੀ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਹੋਵੇ ਯਾਤਰਾ ਦੇ ਦੌਰਾਨ, ਕੋਈ ਇਦਾਂ ਦਾ ਘਟਨਾ ਹੋਈ ਹੋਵੇ ਕੋਈ?
ਸਰ ਦੇਖੋ, ਤੁਸੀਂ ਬਹੁਤ ਸੁਣਿਆ ਹੋਊਗਾ ਵੀ ਅਮਰਨਾਥ ਯਾਤਰਾ ਤੇ ਇਦਾਂ ਹੋ ਗਿਆ ਜਾਂ ਉੱਦਾਂ ਹੋ ਗਿਆ, ਪਰ ਮੇਰੇ ਮਹਾਂਦੇਵ ਦੀ ਸਾਡੇ ਤੇ ਯਾਤਰੀਆਂ ਉੱਪਰ ਬੜੀ ਅਪਾਰ ਕਿਰਪਾ ਆ ਵੀ ਜਿੱਦਾਂ ਹੱਸਦੇ ਵਸਦੇ ਜਾਂਦੇ ਆ ਤੇ ਹੱਸਦੇ ਵਸਦੇ ਵਾਪਸ ਆ ਜਾਂਦੇ ਆ ਜੀ।
ਪਰਮਾਤਮਾ ਕਰੇ ਹੱਸਦੇ ਵਸਦੇ ਜਾਓ। ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਨਕੋਦਰ ਤੋਂ ਰੋਜ਼ਾਨਾ ਹੀ ਇਹਦੇ ਕੋਨਾਂ ਦੇ ਕੋਲ ਰਹਿੰਦੇ ਆ। ਸਰ, ਅੱਜ ਵੀਹਵੀਂ ਅਮਰਨਾਥ ਯਾਤਰਾ ਲੈ ਕੇ ਜਾ ਰਹੇ ਨੇ ਅਸ਼ੋਕ ਸੰਧੂ ਨੰਬਰਦਾਰ ਜੀ, ਸਮਾਜ ਸੇਵਕ ਵੀ ਨੇ ਨਾਲ ਨਾਲ।
ਮੈਂ ਅਸ਼ੋਕ ਜੀ ਨੂੰ ਬਹੁਤ ਹੀ ਵਧਾਈ ਦੇਣੀ ਚਾਹੁੰਦਾ ਵਾ ਇਸ ਯਾਤਰਾ ਦਾ। ਐਕਚੁਅਲੀ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੇ ਆਉਣਾ ਸੀਗਾ, ਬਟ ਉਹ ਕਿਸੇ ਰੁਝੇਵੇਂ ਕਰਕੇ ਨਹੀਂ ਆ ਪਾਏ, ਇਸ ਕਰਕੇ ਉਹਨਾਂ ਉਹਨਾਂ ਦੇ ਬਿਹਾਫ 'ਤੇ ਮੈਂ ਆਇਆ ਮੈਂ। ਤੋ ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ, ਜਿਹੜੀ ਇਹ ਲਗਾਤਾਰ ਵੀਹ ਸਾਲ ਇਹਨਾਂ ਨੂੰ ਹੋ ਗਏ ਆ ਕਿ ਅਮਰਨਾਥ ਯਾਤਰਾ ਇਹ ਭੇਜਦੇ ਆ, ਬਹੁਤ ਹੀ ਵਧਾਈ ਦੇ ਪਾਤਰ ਨੇ। ਔਰ ਸਾਰਿਆਂ ਨੂੰ ਮੈਂ ਜਿਹੜੀ ਯਾਤਰਾ ਜਿਹੜੀ ਹੈ ਉਹਨਾਂ ਨੂੰ ਸ਼ੁਭ ਯਾਤਰਾ ਵਿਸ਼ ਕਰਦਾ ਸਾਰੇ ਯਾਤਰੀਆਂ ਨੂੰ।
ਜੀ ਸ਼ੁਕਰੀਆ ਸਰ।
ਧੰਨਵਾਦ।
ਸਰ, ਤੁਸੀਂ ਵੀ ਅੱਜ ਆਏ ਹੋ, ਕਿਸ ਤਰ੍ਹਾਂ ਸਰ ਲੱਗ ਰਿਹਾ?
ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਅਸ਼ੋਕ ਨੰਬਰਦਾਰ ਜੀ ਜਿਹੜਾ ਇਹ ਕਰ ਰਹੇ ਆ, ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ ਕਰ ਰਹੇ ਆ ਜੀ। ਲਗਾਤਾਰ ਵੀਹ ਵਾਰ ਯਾਤਰਾ ਜਾ ਰਹੀ ਹੈ ਜੀ ਤੇ ਸਾਰੇ ਬਿਲਕੁਲ ਸੁੱਖ ਦੀ ਸ਼ਾਂਤੀ ਨਾਲ ਯਾਤਰਾ ਕਰਕੇ ਆਉਣ ਜੀ।
ਬਹੁਤ ਸ਼ੁਕਰੀਆ ਸਰ।
ਹਾਂਜੀ, ਮੈਂ ਮਨਦੀਪ ਸ਼ੁਕਲਾ ਜੀ, ਮੰਡਲ ਪ੍ਰਧਾਨ ਬੀਜੇਪੀ ਤੋਂ nurmahal ਤੋਂ।
ਕੀ ਨਾਂ ਤੁਹਾਡਾ ਜੀ? ਜੀ ਸਰ।
ਮੈਂ ਇਹ ਸਾਰਾ ਜਿਹੜਾ ਸਦਕਾ ਉਹ ਅਸ਼ੋਕ ਸੰਧੂ ਜੀ ਦੇ ਸਿਹਰਾ ਜਾਂਦਾ, ਜਿਹੜਾ ਕਿ ਹਰ ਸਾਲ ਦੀ ਮਤਲਬ ਇਹ ਇੰਨੇ ਐਫਰਟ ਕਰਦੇ ਆ ਕਿ ਇਹਨਾਂ ਦੀ ਬੱਸ ਜਿਹੜੀ ਔਰ ਦੋ ਗੱਡੀਆਂ ਲਿਜਾਣੀਆਂ ਪੈਂਦੀਆਂ ਇਹਨਾਂ ਨੂੰ, ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਆ।
ਜੀ।
ਇਹ ਵਧਾਈ ਦੇ ਪਾਤਰ ਆ ਕਿ nurmahal ਵਿੱਚ ਇੰਨੇ ਜ਼ਿਆਦਾ ਜਿਹੜਾ ਮੇਰਾ ਖਿਆਲ ਦੂਸਰੀ ਬੱਸ ਆ, ਇੱਕ ਦਿਨ ਉਸ ਦਿਨ ਗਈ ਸੀ, ਅੱਜ ਦੂਜੀ ਬੱਸ ਜਾ ਰਹੀ ਆ।
ਇਹਨਾਂ ਨੂੰ ਮੈਂ ਜਦੋਂ ਕਹਿੰਦਾ ਸਦਾ ਹੀ ਹੁੰਦੇ ਆ, ਕੀ ਕਰਨਾ ਜੀ, ਖੁਸ਼ ਹੀ ਰਹਿੰਦੇ ਸਦਾ।
ਤੇ ਹਰਿਆ ਨਹੀਂ ਨਹੀਂ, ਇਹ ਸਮਾਜ ਦੀ ਸੇਵਾ ਕਰਦੇ, ਹੱਸਦੇ ਰਹਿੰਦੇ ਹਨਾ, ਜਦੋਂ ਆਦਮੀ ਬਿਜੀ ਰਹਿੰਦਾ ਹੁੰਦਾ।
ਹਾਂ
ਅਸੀਂ ਇਹੀ ਸ਼ੁਭਕਾਮਨਾ ਕਰਦੇ ਹਾਂ ਕਿ ਅੱਜ ਡੀਐਸਪੀ ਸਾਹਿਬ ਵੀ ਆਏ ਆ, ਐਸਐਚਓ ਸਾਹਿਬ ਵੀ nurmahal ਦੇ ਆਏ ਆ।
ਜੀ
ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਥੋਂ ਆ ਕੇ ਸਾਡੇ ਯਾਤਰੀਆਂ ਦਾ ਹੌਸਲਾ ਵਧਾਇਆ ਔਰ ਜਿਹੜੀ ਯਾਤਰਾ ਜਿਹੜੀ ਆ ਉਹ ਸ਼ੁਭ ਰਹੇ ਔਰ ਸਹੀ ਸਹੀ ਸਭ ਜਾਣ ਔਰ ਸਹੀ ਸਹੀ ਮੱਥਾ ਭੋਲੇ ਸ਼ੰਕਰ ਦੀ ਕਿਰਪਾ ਹੋਣੀ ਚਾਹੀਦੀ ਆ, ਕਿਉਂਕਿ ਯਾਤਰਾ ਮੁਸ਼ਕਿਲ ਵੀ ਹੈਗੀ, ਕਠਿਨ ਵੀ ਹੈਗੀ, ਲੇਕਿਨ ਜਦੋਂ ਭੋਲੇ ਸ਼ੰਕਰ ਹਿੰਮਤ ਦਿੰਦੇ ਆ ਤਾਂ ਫਿਰ ਉਹ ਯਾਤਰਾ ਜਿਹੜੀ ਸੌਖੀ ਹੋ ਜਾਂਦੀ ਆ।
ਬਿਲਕੁਲ ਜੀ।
ਬਾਕੀ ਅਸ਼ੋਕ ਸੰਧੂ ਜੀ ਦਾ ਅਸੀਂ ਦੁਬਾਰਾ ਤੋਂ ਆਪਣੇ nurmahal ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੇ ਐਫਰਟ ਲਾ ਕੇ ਇਸ ਯਾਤਰਾ ਨੂੰ ਸਫਲ ਬਣਾਉਂਦੇ ਹਰ ਸਾਲ।
ਸੰਧੂ ਸਾਹਿਬ, ਇੱਕ ਇੱਕ ਸਵਾਲ ਰਹਿ ਗਿਆ ਮੇਰਾ, ਕੁਝ ਨਵੇਂ ਯਾਤਰੀ ਜੁੜੇ ਆ ਕਿ ਆਪਣੇ ਨਾਲ?
ਸਰ ਹਾਂਜੀ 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 ਬਿਲਕੁਲ ਜੀ, ਨਵੇਂ ਯਾਤਰੀ ਬਹੁਤ ਜੁੜੇ ਆ ਔਰ ਸਾਡੇ ਕੋਲ ਗੁੜਗਾਉਂ ਤੋਂ ਚੱਲ ਕੇ ਯਾਤਰੀ ਆਏ ਆ ਔਰ ਇੱਕ ਯਾਤਰਾ ਤਾਂ ਮੁੰਬਈ ਤੋਂ ਚੱਲ ਕੇ ਆਇਆ ਜੀ, ਮੁੰਬਈ ਤੋਂ ਚੱਲ ਕੇ ਆਇਆ ਜੀ।
ਅੱਧਾ ਇੱਕ ਜੀ। ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਉੱਤੇ ਉਹਨਾਂ ਪੁੱਛਿਆ ਭਾਈ ਉੱਥੋਂ ਯਾਤਰਾ ਇੰਨੀ ਜਾਂਦੀ ਆ ਵੀ ਉਹਦਾ ਕਾਰਨ ਕੀ ਆ?
ਹਾਂ
ਉਹਨੇ ਦੱਸਿਆ ਵੀ ਤੁਹਾਡੀ ਫੇਸਬੁੱਕ ਦੇਖਦੇ ਰਹਿੰਦੇ ਆ, ਜੋ ਸੰਗਤਾਂ ਨੂੰ ਪਿਆਰ ਸਤਿਕਾਰ ਇੱਥੇ ਮਿਲਦਾ ਤੇ ਉਹ ਮਤਲਬ ਬਹੁਤ ਡਿਫਰੈਂਸ ਹੁੰਦਾ ਜੀ, ਤੇ ਉਹ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਨਾਲ ਜਾ ਰਹੇ ਹਾਂ ਜੀ।
ਹਾਂ,
ਬਬੀਤਾ ਸੰਧੂ ਜੀ।
ਬਬਤਾ ਸੰਧੂ ਜੀ, ਹਾਂ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਜੀ। ਅੱਜ ਦੇ ਮੌਕੇ ਤੇ ਬਸ ਜੈਕਾਰੇ ਲਗਾਉਣਾ ਚਾਹੁੰਦੇ ਆ, ਜੈਕਾਰਾ ਭੋਲੇਨਾਥ ਦਾ, ਸਾਚੇ ਦਰਬਾਰ ਦੀ।
ਤੇ ਜੈਕਾਰਾ ਲਗਾ ਕੇ ਤੁਹਾਡੇ ਕੀ ਨਾਂ ਜੀ ਤੁਹਾਡਾ?
ਅ, ਮੇਰਾ ਨਾਮ ਹੈਗਾ ਸੋਮੀਨਾ ਸੰਧੂ।
ਜੀ, ਕਿਸ ਤਰ੍ਹਾਂ ਇਹ ਵੀਹ ਸਾਲ ਤੋਂ ਲਗਾਤਾਰ ਇਹ ਬ- ਯਾਤਰਾ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਜੀ। ਅਸੀਂ ਸਾਰੇ ਬਹੁਤ ਹੀ ਉਤਸ਼ਾਹਿਤ ਹਾਂ ਹਰ ਸਾਲ ਦੀ ਤਰ੍ਹਾਂ ਕਿ ਸਾਨੂੰ ਮਹਾਦੇਵ ਜੀ ਹਰ ਵੇਲੇ ਮੌਕਾ ਦਿੰਦੇ ਆ ਸੇਵਾ ਕਰਨ ਦਾ, ਤੇ ਸਾਰੇ ਯਾਤਰੀ ਆਪਣੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ ਤੇ ਸਾਰੇ ਹੀ ਬਹੁਤ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿੰਨੇ ਉਤਸ਼ਾਹਿਤ ਨੇ ਤੇ ਬਹੁਤ ਹੀ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ। ਮਹਾਦੇਵ ਜੀ ਆਪਣੇ ਖੁੱਲ੍ਹੇ ਦਰਸ਼ਨ ਹਮੇਸ਼ਾ ਹਰ ਸਾਲ ਹੀ ਦਿੰਦੇ ਨੇ।
ਇਹ ਯਾਤਰਾ ਜਿਹੜੀ ਬਹੁਤ ਕਠਿਨ ਮੰਨੀ ਜਾਂਦੀ ਆ ਜਿਹੜੀ ਹਨਾ ਨਾ, ਇਹ ਇਹਦੇ ਵਿੱਚ।
ਹਾਂਜੀ, ਜਦ ਮਹਾਦੇਵ ਜੀ ਨਾਲ ਆ ਤਾਂ ਕਠਿਨਾਈ ਕਾਹਦੀ।
ਵਾਹ ਜੀ ਵਾਹ। ਅਮਰਨਾਥ ਯਾਤਰਾ ਤੇ ਜਾ ਰਹੇ ਹੋ ਨੂਰਮਹਿਲ ਤੋਂ, ਕਿਸ ਤਰ੍ਹਾਂ ਜੀ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ। ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ।
ਹਾਂਜੀ।
ਇਹ ਬਿਲਕੁਲ ਨਵੀਂ ਨਵਾਂ ਬ੍ਰਾਂਡ, ਨਵੀਂ ਬੱਸ ਹੈ, ਬਿਲਕੁਲ ਬਿਲਕੁਲ ਨਵੀਂ ਹੈ ਤੇ ਬਿਲਕੁਲ ਸ਼ਾਂਤੀਪੂਰਨ ਆਰਾਮ ਦੇ ਨਾਲ ਸੰਗਤ ਨੂੰ ਲੈ ਕੇ ਜਾ।
ਨਵੀਂ ਬ੍ਰਾਂਡ ਹੈ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਆਰਾਮ ਨਾਲ ਯਾਤਰਾ ਕਰਾਉਣਾ।
ਬਹੁਤ ਸ਼ੁਕਰੀਆ ਜੀ।
ਹਾਂ।
ਵੀਰਾ, ਤੁਹਾਨੂੰ ਜਿਹੜੀਆਂ ਨੂਰਮਹਿਲ ਤੋਂ ਜਾ ਰਹੀ ਅਮਰਨਾਥ ਯਾਤਰਾ ਉਸ ਬੱਸ ਦੀਆਂ ਦਿਖਾ ਰਹੇ ਹਾਂ। ਏਸੀ ਬੱਸ ਆ, ਨਾਲ ਸੰਗਤ ਸਾਰੀ ਮੌਜੂਦ ਆ। ਇਹ ਜਿਹੜੀ ਵੀਹਵੀਂ ਯਾਤਰਾ ਜਾ ਰਹੀ ਆ, ਥੋੜੀ ਜਿਹੀ ਪਿੱਛੇ ਤੱਕ ਆਪਾਂ ਦਿਖਾ ਦਿੰਨੇ ਆ, ਨਾਲ ਨਾਲ ਥੋੜੀ ਜਿਹੀ ਹੋ ਸਕਿਆ ਤੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕੁਛ ਕੌਣ ਕੌਣ ਜਿਹੜਾ ਦੁਬਾਰਾ ਜਾ ਰਿਹਾ ਜਾਂ ਪਹਿਲੀ ਵਾਰੀ ਜਾ ਰਿਹਾ ਵਾ, ਉਹ ਥੋੜੀ ਜਿਹੀ ਗੱਲਬਾਤ ਵੀ ਆਪਾਂ ਕਰਾਂਗੇ।
ਮੇਰਾ ਨਾਮ ਬਾਲ ਕ੍ਰਿਸ਼ਨ ਆ, ਮੈਂ ਫਗਵਾੜੇ ਤੋਂ ਆਇਆ ਜੀ।
ਜੀ, ਫਗਵਾੜੇ ਤੋਂ ਆਏ ਹੋ, ਪਹਿਲੀ ਵਾਰੀ ਜਾ ਰਹੇ ਹੋ ਅੱਗੇ ਵੀ?
ਹਾਂਜੀ, ਪਹਿਲੀ ਪਹਿਲੀ ਵਾਰੀ ਇਹਨਾਂ ਨਾਲ ਪਹਿਲੀ ਵਾਰੀ ਜਾ ਰਿਹਾ, ਵੈਸੇ ਅਸੀਂ ਜਾਇਆ ਪਹਿਲਾਂ ਵੀ।
ਪਹਿਲੀ ਪਹਿਲੀ ਵਾਰੀ ਜਾ ਰਹੇ। ਜੈ ਸਾਹਿਬ, ਤੁਸੀਂ ਕਿੱਥੇ ਜੀ, ਕਿੱਥੇ ਰਹਿ ਗਏ ਤੁਸੀਂ?
ਬਸ ਬਿਜ਼ੀ ਬਿਜ਼ੀ।
ਬਿਜੀ ਬਿਜੀ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਅੱਜ ਕਿੱਦਾਂ ਲੱਗ ਰਿਹਾ ਜੀ? ਮਨ ਖੁਸ਼ ਆ ਪੂਰਾ? ਯਾਤਰਾ ਬਿਲਕੁਲ ਵਧੀਆ, ਭੋਲੇਨਾਥ ਦੀ ਯਾਤਰਾ, ਬਹੁਤ ਕਿਰਪਾ।
ਜੀ ਭੋਲੇਨਾਥ ਦੀ ਪੂਰੀ ਕਿਰਪਾ ਹੈ ਜੀ, ਪੂਰੀ ਕਿਰਪਾ ਜੀ। ਹਾਂਜੀ।
ਵਾਹ ਜੀ ਵਾਹ। ਥੋੜੀ ਜਿਹੀ ਗੱਲਬਾਤ।
ਹਾਂਜੀ, ਜੈ ਸ਼ਿਵ ਸ਼ੰਕਰ ਜੀ।
ਕੀ ਨਾਂ ਸਰ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ ਤੇ ਮੇਰਾ ਪਿੰਡ ਖੋਖੇ ਵਾਲਿਆ।
ਕਿੱਥੋਂ ਆਏ ਜੀ?
ਮੇਰੀ ਪੰਦਰਵੀਂ ਯਾਤਰਾ ਹੈ ਜੀ, ਇਹਨਾਂ ਨਾਲ ਹੀ ਹੈ ਜੀ।
ਪੰਦਰਵੀਂ ਯਾਤਰਾ ਤੁਸੀਂ ਇਹਨਾਂ ਦੇ ਨਾਲ ਹੀ?
ਹਾਂਜੀ, ਪੰਦਰਵੀਂ ਯਾਤਰਾ ਤਾਂ ਮੇਰੇ ਨਾਲ ਹੈ, ਗੁਰਮੁਖ ਵਿਆਹ ਜੀ ਆ।
ਵਾਹ ਜੀ ਵਾਹ, ਵੈਰੀ ਗੁੱਡ ਜੀ।
ਇਹਨਾਂ ਦੀ ਸੱਤਵੀਂ ਯਾਤਰਾ ਆ।
ਜੀ ਜੀ।
ਆਂਟੀ ਹੁਣੀ ਹਰਿਆਣੇ ਤੋਂ ਆਏ ਆ, ਇਹਨਾਂ ਹਰਿਆਣੇ ਤੋਂ ਇਹਨਾਂ ਦੀ ਪਹਿਲੀ ਵਾਰੀ ਯਾਤਰਾ ਆ।
ਹਰਿਆਣੇ ਤੋਂ? ਵਾਹ ਜੀ ਵਾਹ। ਹਾਂ
ਇੱਧਰ ਸਾਡੇ ਨਾਲ ਇੱਧਰ ਦਿੱਲੀ ਤੋਂ ਆਏ ਆ, ਉਹਨਾਂ ਦੀ ਵੀ ਤਕਰੀਬਨ ਚੌਦ੍ਹਵੀਂ ਪੰਦਰਵੀਂ ਉਹਨਾਂ ਦੀ ਵੀ ਹੋਣੀ ਹੈ ਯਾਤਰਾ ਜੀ।
ਹਾਂ ਯਾ
ਆਹ ਸਾਡੇ ਨਾਲ ਸੂਰਜ ਕੁਮਾਰ ਜੀ ਬੈਠੇ ਆ ਲੁਧਿਆਣੇ ਤੋਂ।
ਹਾਂ ਹਾਂ। ਕੀ ਨਾਂ ਜੀ?
सूरज नाम है मेरा।
ਸੂਰਜ।
हाँ जी, मेरी सोलहवीं यात्रा है।
ਕਿੰਨਵੀਂ ਯਾਤਰਾ ਤੁਹਾਡੀ? ਲਗਾਤਾਰ ਇਹਨਾਂ ਨੇ ਜਾਂਦੇ?
ਹਾਂਜੀ, ਇਹਨਾਂ ਨਾਲ ਹੀ ਜੀ।
लगातार ਇਹਨਾਂ ਨੇ सोलहवीं।
ਤੋਂ ਗੱਲਬਾਤ ਕੀਤੀ ਜੀ, ਕੁਛ ਜਿਹੜੀਆਂ ਸਵਾਰੀਆਂ ਜਾ ਰਹੀਆਂ ਅਮਰਨਾਥ ਯਾਤਰਾ ਤੇ, ਉਹਨਾਂ ਨਾਲ ਗੱਲ ਕੀਤੀ ਆ। ਕੁਛ ਪਹਿਲੀ ਵਾਰੀ ਜਾ ਰਹੇ ਨੇ, ਕਿਸੇ ਦਾ ਕੋਈ ਪੰਦਰਾਂ ਵਾਰ ਗਿਆ ਆ, ਕੋਈ ਸੋਲਾਂ ਵਾਰ ਗਿਆ ਵਾ। ਲਗਾਤਾਰ ਇਹ ਜਿਹੜੀ ਯਾਤਰਾ ਜਾ ਰਹੀ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਆਂਚਲ ਸੰਧੂ ਸੋਖਲ।
ਕਿੰਨ ਕਿੰਨੀ ਵਾਰ ਜਾ ਰਹੇ ਜੀ ਤੁਸੀਂ?
ਮੈਂ I think ਗਿਆਰਾਂ ਵਾਰੀ ਜਾ ਰਹੀ ਹਾਂ, ਗਿਆਰ੍ਹਵੀਂ ਵਾਰ।
ਕਿੰਨੀ ਵਾਰ ਜੀ? ਗਿਆਰਾਂ ਵਾਰ।
ਹਾਂਜੀ।
ਵਾਹ ਜੀ ਵਾਹ। ਕੋਈ ਦਸ ਵਾਰੀ ਗਿਆ, ਕੋਈ ਗਿਆਰਾਂ ਵਾਰੀ ਗਿਆ, ਕੋਈ ਪੰਦਰਾਂ ਵਾਰੀ ਗਿਆ ਤੇ ਕੋਈ ਵੀਹਵੀਂ ਵਾਰ ਜਾ ਰਿਹਾ। ਅਸ਼ੋਕ ਸੰਧੂ ਸਮਾਜ ਸੇਵਕ ਵੀ ਨੇ ਔਰ ਹਰ ਸਾਲ ਯਾਤਰਾ ਲੈ ਕੇ ਜਾਂਦੇ ਨੇ। ਇਹ ਵੀਹਵੀਂ ਬੱਸ ਯਾਤਰਾ ਜਿਹੜੀ ਆ ਅਮਰਨਾਥ ਯਾਤਰਾ ਜਾ ਰਹੀ ਆ। ਭਗਵਾਨ ਕਰੇ, ਭੋਲੇਨਾਥ ਕਰੇ ਇਹਨਾਂ ਦੀ ਇਹ ਯਾਤਰਾ ਸਫਲ ਹੋਵੇ ਔਰ ਇਹ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਇਹਨਾਂ ਦੀ ਉਮਰ ਪ੍ਰਮਾਤਮਾ ਲੰਬੀ ਕਰੇ ਤੇ ਇਦਾਂ ਹੀ ਯਾਤਰਾਵਾਂ ਇਹ ਲੈ ਜਾਂਦੇ ਰਹਿਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।